ਪਿਛਲੇ ਸਾਲ ਇਹਨੇ ਆਪਦਾ ਹੀ ਰਿਕਾਰਡ ਤੋੜ ਕੇ ਜੀ 1 ਮਿੰਟ 54 ਸਕਿੰਟ ਵਾਲਾ ਰਿਕਾਰਡ ਇਹਨੇ 1 ਮਿੰਟ 27 ਸਕਿੰਟਾਂ ਦੇ ਵਿੱਚ ਬਣਾਤਾ ਜੀ।
ਕਿੰਨੀ ਖੁਸ਼ੀ ਹੋਈ ਡਾਕਟਰ ਸਾਹਿਬ ਜਦੋਂ ਮੌੜ ਮੰਡੀ ਤੋਂ ਰਾਸ਼ਟਰਪਤੀ ਮਾਨਯੋਗ ਉਹਨਾਂ ਕੋਲ ਜਾ ਕੇ ਰਾਸ਼ਟਰਪਤੀ ਸਾਹਿਬ, ਕਿੰਨੀ ਖੁਸ਼ੀ ਸੀ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ। ਇਸ ਬੱਚੇ ਨੇ ਜੀ ਰਮਾਇਣ ਮਨਕਾ 108 ਫਾਸਟੈਸਟ ਗਾ ਕੇ 11 ਮਿੰਟਾਂ ਦੇ ਵਿੱਚ ਗਾ ਕੇ ਦੁਨੀਆ ਦਾ ਪਹਿਲਾ ਬੱਚਾ ਬਣਿਆ ਜਿਹਨੇ 11 ਮਿੰਟਾਂ ਦੇ ਵਿੱਚ ਰਮਾਇਣ ਮਨਕਾ 108 ਗਾਇਆ ਜੀ। ਦ੍ਰੋਪਦੀ ਮੁਰਮੂ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਬੱਚੇ ਨੂੰ।
ਅੱਛਾ, ਇਹ ਕਿੰਨੀ ਪ੍ਰੈਕਟਿਸ ਕਰਨੀ ਪਈ ਇਹਦੇ ਵਾਸਤੇ ਪ੍ਰੈਕਟਿਸ?
ਇਸ ਲਈ ਮੈਨੂੰ ਕਾਫੀ ਪ੍ਰੈਕਟਿਸ ਕਰਨੀ ਪਈ ਕਿਉਂਕਿ ਇਹ ਬਹੁਤ ਜ਼ਿਆਦਾ ਲੰਬੀ ਹੈ।
ਇਹਨੇ ਛੋਟੇ ਬੱਚੇ ਨੂੰ ਦੇਖਿਆ ਵੀ ਇਹ ਰਾਸ਼ਟਰਪਤੀ ਨੂੰ ਮਿਲ ਕੇ ਆਇਆ, ਇਹਦਾ ਨਾਮ ਆ ਗਿਆ ਵਰਲਡ ਰਿਕਾਰਡ ਤੇ, ਮੈਂ ਵੀ ਕੁਝ ਕਰਕੇ ਦਿਖਾਵਾਂ ਜੀ। ਹੁਣ ਇਹਨੇ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਨਾਮ ਦਰਜ ਕਰਵਾਇਆ। ਹੁਣ ਇਹਦਾ ਮਨ ਹੈ ਵੀ ਮੈਂ ਵੀ ਰਾਸ਼ਟਰਪਤੀ ਨੂੰ ਮਿਲ ਕੇ ਆਵਾਂ, ਉਸ ਟਾਈਮ ਮੈਂ ਮਿਲ ਕੇ ਨਹੀਂ ਆਇਆ।
ਤੁਸੀਂ ਦੇਖ ਰਹੇ ਹੋ Rozana Spokesman. ਅੱਜ ਤੁਹਾਨੂੰ ਦੋ ਛੋਟੇ ਭਰਾਵਾਂ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਟੈਲੈਂਟ ਦੇਖ ਕੇ ਤੁਸੀਂ ਹੈਰਾਨ ਹੋਵੋਗੇ। ਇੱਕ ਦੀ ਉਮਰ 12 ਸਾਲ ਹੈ ਤੇ ਇੱਕ ਦੀ 6 ਸਾਲ ਹੈ। ਇੱਕ ਦਾ ਨਾਂ ਗੀਤਾਂਸ਼ ਗੋਇਲ ਹੈ ਤੇ ਇੱਕ ਦਾ ਨਾਂ ਮਨਨ ਗੋਇਲ, ਜਿਨ੍ਹਾਂ ਨੇ ਆਪਣਾ ਨਾਮ ਦਰਜ ਕਰਾਇਆ। ਤੁਹਾਨੂੰ ਦਿਖਾਈਏ Asia Book of Record, India Book of Record ਦੀ ਗੱਲ ਕਰੀਏ, ਵਰਲਡ ਰਿਕਾਰਡ ਯੂਨੀਵਰਸਿਟੀ, ਇਹ ਮਨਨ ਦੇ ਜਿਹੜੇ ਅਵਾਰਡ ਹੈਗੇ ਆ ਤੇ ਕਿਹਦੇ ਕਿਹਦੇ ਵਿੱਚ ਹਾਸਲ ਕੀਤੇ ਆ ਤੁਹਾਨੂੰ ਉਹ ਵੀ ਦਿਖਾਵਾਂ। ਪਰ ਇਹਨੇ ਦੱਸ ਦਈਏ ਤੁਹਾਨੂੰ, ਜਿਹੜਾ 6 ਸਾਲ ਦਾ ਗੀਤਾਂਸ਼ ਹੈਗਾ, ਇਹਨੇ ਜਿਹੜਾ ਆਪਣਾ 1 ਮਿੰਟ 54 ਸੈਕਿੰਡ ਦੇ ਵਿੱਚ ਜਿਹੜਾ ਸ਼੍ਰੀ ਹਨੂੰਮਾਨ ਚਾਲੀਸਾ ਜਿਹੜਾ ਆਪਣੇ ਜ਼ੁਬਾਨੀ ਯਾਦ ਕਰਕੇ ਸੁਣਾਇਆ ਸੀ, ਤਾਂ ਉਹਦਾ ਰਿਕਾਰਡ ਬਣਿਆ। ਤਾਂ ਉਸ ਤੋਂ ਬਾਅਦ ਰਾਸ਼ਟਰਪਤੀ ਮਾਨਯੋਗ ਰਾਸ਼ਟਰਪਤੀ ਕੋਲੋਂ ਵੀ ਇਹਨਾਂ ਨੂੰ ਅਵਾਰਡ ਮਿਲਿਆ ਤੇ ਮਨਨ ਗੋਇਲ ਨੇ ਵੀ ਹੁਣ ਜਿਹੜਾ ਹਾਲ ਹੀ ਦੇ ਵਿੱਚ ਐਕਸਕਲੂਸਿਵ ਵਰਲਡ ਰਿਕਾਰਡ ਜਿਹੜਾ ਉਹ ਹਾਸਲ ਕੀਤਾ। ਆਹ ਵਰਲਡ ਰਿਕਾਰਡ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ fastest and youngest to recite Ramayan. 108 ਮਣਕੇ ਜਿਹੜੇ ਆ ਉਹ ਪੜਿਆ 11 ਸਾਲ ਦੀ ਏਜ ਦੇ ਵਿੱਚ, ਇੱਕ ਦੇ 6 ਸਾਲ ਦੀ ਉਮਰ ਦੇ ਵਿੱਚ ਬਹੁਤ ਵਧੀਆ ਮੁਕਾਮ ਹਾਸਲ ਕੀਤੇ ਨੇ ਦੋਨਾਂ ਬੱਚਿਆਂ ਨੇ। ਮੌੜ ਮੰਡੀ ਦੇ ਰਹਿਣ ਵਾਲੇ ਨੇ। ਤਾਂ ਦੇਖ ਸਕਦੇ ਹੋ ਇਹ ਛੋਟੇ ਛੋਟੇ ਬੱਚਿਆਂ ਦੀ ਪ੍ਰਾਪਤੀ ਹੈ। World records, amazing brilliant certificate, Uttam Bharat ਪੁਰਸਕਾਰ, ਯਾਨੀ ਇੰਨੀ ਛੋਟੀ ਏਜ ਦੇ ਵਿੱਚ ਹੀ ਗੀਤਾਂਸ਼ ਤੇ ਮਨਨ ਗੋਇਲ ਨੇ ਨਾਂ ਰੌਸ਼ਨ ਕੀਤਾ ਪੰਜਾਬ ਦਾ। ਤੇ ਸਾਡੇ ਨਾਲ ਤਸਵੀਰਾਂ ਵੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ ਇਹਨਾਂ ਦੋਨਾਂ ਭਰਾਵਾਂ ਦੀਆਂ, ਨਾਲ ਇਹਨਾਂ ਦੇ ਮਾਪੇ ਹੈਗੇ ਆ। ਬੜੀ ਵੱਡੀ ਇੱਕ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਛੋਟੀ ਉਮਰ ਦੇ ਵਿੱਚ ਮੱਲਾਂ ਮਾਰਦੇ ਆ। ਤਾਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ ਇੱਧਰ ਆਇਓ ਥੋੜ੍ਹੇ। ਬੜੇ ਛੋਟੇ ਬੱਚੇ ਆ ਜੀ, ਬੜੀਆਂ ਬੁਲੰਦੀਆਂ ਹਾਸਲ ਹੋਣੀ ਕੀਤੀਆਂ। ਸਭ ਤੋਂ ਪਹਿਲਾਂ ਦੱਸੋ, ਇਹ ਹਨੂੰਮਾਨ ਚਾਲੀਸਾ ਜਿਹੜਾ 54 ਸੈਕਿੰਡ ਦੇ ਵਿੱਚ ਇਹਨਾਂ ਨੇ ਕੰਪਲੀਟ ਕੀਤਾ, 1 ਮਿੰਟ 54 ਸੈਕਿੰਡ 'ਚ, ਇਹ ਕਿਵੇਂ ਇਹਨਾਂ ਨੂੰ ਹੋਇਆ ਵੀ ਆਪਾਂ ਇਹ ਚੀਜ਼ ਯਾਦ ਕਿਵੇਂ ਤੁਸੀਂ ਲੈ ਕੇ ਆਏ ਇਹਨਾਂ ਨੂੰ?
1 ਮਿੰਟ 54 ਸਕਿੰਟ। ਇਹ ਜੀ ਘਰੇ ਡੇਲੀ ਹਨੂੰਮਾਨ ਚਾਲੀਸਾ ਦਾ ਜਾਪ ਹੁੰਦਾ ਸਾਡੇ ਘਰੇ ਜੀ। ਉਸ ਚੀਜ਼ ਨੂੰ ਦੇਖਦੇ ਹੋਏ ਇਹ ਬੱਚਾ ਦੋ ਦੋ ਚਾਰ ਚਾਰ ਲਾਈਨਾਂ ਸਿੱਖਦਾ ਗਿਆ ਤੇ ਇਹਨੇ 3 ਸਾਲ 11 ਮਹੀਨਿਆਂ ਦੀ ਉਮਰ ਦੇ ਵਿੱਚ ਜੀ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਆਪਣਾ ਨਾਮ ਦਰਜ ਕੀਤਾ, ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਕੀਤਾ। ਉਸ ਤੋਂ ਬਾਅਦ ਆਪਣੇ ਪ੍ਰੈਜ਼ੀਡੈਂਟ ਦ੍ਰੋਪਦੀ ਮੁਰਮੂ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਬੱਚੇ ਨੂੰ।
ਅੱਛਾ, ਹੋਰ ਕਿੱਥੋਂ ਕਿੱਥੋਂ ਇਹਨੇ ਮਨਨ ਨੇ ਵੀ ਜਿੱਤਿਆ ਹੁਣ ਹਾਲ ਹੀ ਵਿੱਚ?
ਇਹ ਬੱਚੇ ਨੇ, ਗੀਤਾਂਸ਼ ਗੋਇਲ ਨੇ ਆਪਣਾ ਵਰਲਡ ਰਿਕਾਰਡ ਬਣਾਇਆ ਸੀ, ਉਸ ਤੋਂ ਬਾਅਦ ਐਕਸਕਲੂਸਿਵ ਵਰਲਡ ਰਿਕਾਰਡ ਬਣਾਇਆ, ਉਸ ਤੋਂ ਬਾਅਦ ਇਹਨੂੰ ਕਿੰਗਜ਼ ਅਵਾਰਡ ਮਿਲਿਆ, ਉਸ ਤੋਂ ਬਾਅਦ ਪੰਜਾਬ ਦੇ ਗਵਰਨਰ ਜੀ ਵੱਲੋਂ ਪ੍ਰਿਤਵਾ ਸ਼੍ਰੀ ਅਵਾਰਡ, ਸਵਾਭਿਮਾਨ ਅਵਾਰਡ ਦਿੱਤਾ ਗਿਆ ਜੀ।
ਉਹ ਇਹੀ ਸੀਗਾ 1 ਮਿੰਟ 54 ਸੈਕਿੰਡ ਜਿਹੜਾ ਹਨੂੰਮਾਨ ਚਾਲੀਸਾ 3 ਸਾਲ ਦੀ ਉਮਰ 'ਚ ਨੇ ਗਾਇਆ।
ਹਾਂਜੀ, ਹਾਂਜੀ, ਪਿਛਲੇ ਸਾਲ ਇਹਨੇ ਆਪਦਾ ਹੀ ਰਿਕਾਰਡ ਤੋੜ ਕੇ ਜੀ 1 ਮਿੰਟ 54 ਸਕਿੰਟ ਵਾਲਾ ਰਿਕਾਰਡ ਇਹਨੇ 1 ਮਿੰਟ 27 ਸਕਿੰਟਾਂ ਦੇ ਵਿੱਚ ਬਣਾਤਾ ਜੀ।
ਕਿੰਨੀ ਖੁਸ਼ੀ ਹੋਈ ਦੱਸੋ ਜਦੋਂ ਮੌੜ ਮੰਡੀ ਤੋਂ ਰਾਸ਼ਟਰਪਤੀ ਮਾਨਯੋਗ ਉਹਨਾਂ ਕੋਲ ਜਾ ਕੇ ਰਾਸ਼ਟਰਪਤੀ ਸਾਹਿਬ, ਕਿੰਨੀ ਖੁਸ਼ੀ ਸੀ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ। ਮੰਡੀ ਨਿਵਾਸੀਆਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਅਤੇ ਬਹੁਤ ਜ਼ਿਆਦਾ ਜਦੋਂ ਅਸੀਂ ਆਏ ਟ੍ਰੇਨ ਦੇ ਉੱਤੇ ਤਾਂ ਬਹੁਤ ਹੱਲਾਸ਼ੇਰੀ ਨਾਲ।
ਅੱਛਾ, ਮਨਨ ਦੇ ਵੀ ਅਸੀਂ ਦੇਖਦੇ ਹਾਂ, ਮਾਸਟਰ ਮਨਨ, ਇਹਨਾਂ ਨੂੰ ਵੀ ਐਕਸਕਲੂਸਿਵ ਵਰਲਡ ਰਿਕਾਰਡ ਮਿਲਿਆ, ਇਹ ਕਾਹਦੇ 'ਚ ਹਾਸਲ ਹੋਇਆ ਜੀ?
ਹਾਂਜੀ, ਇਹ ਇਸ ਬੱਚੇ ਨੇ ਜੀ ਰਮਾਇਣ ਮਨਕਾ 108 ਫਾਸਟੈਸਟ ਗਾ ਕੇ 11 ਮਿੰਟਾਂ ਦੇ ਵਿੱਚ ਗਾ ਕੇ ਦੁਨੀਆ ਦਾ ਪਹਿਲਾ ਬੱਚਾ ਬਣਿਆ ਜਿਹਨੇ 11 ਮਿੰਟਾਂ ਦੇ ਵਿੱਚ ਰਮਾਇਣ ਮਨਕਾ 108 ਗਾਇਆ ਜੀ।
ਅੱਛਾ, ਮਨਨ ਨਾਲ ਗੱਲ ਕਰਾਂ। ਮਨਨ, ਕਿਹੜੀ ਕਲਾਸ ਤੁਸੀਂ ਸਟੱਡੀ ਕਰਦੇ ਹੋ?
ਮੈਂ 8th class ਵਿੱਚ ਸਟੱਡੀ ਕਰਦਾ।
ਕਿਵੇਂ ਲੱਗਦਾ ਹੈ, ਬੜੇ ਅਵਾਰਡ ਬੜੇ ਛੋਟੀ ਉਮਰ 'ਚ ਤੁਸੀਂ ਲੈ ਲਏ ਦੋਨਾਂ ਭਰਾਵਾਂ ਨੇ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਅੱਛਾ, ਇਹ ਕਿੰਨੀ ਪ੍ਰੈਕਟਿਸ ਕਰਨੀ ਪਈ ਇਹਦੇ ਵਾਸਤੇ ਪ੍ਰੈਕਟਿਸ?
ਇਸ ਲਈ ਮੈਨੂੰ ਕਾਫੀ ਪ੍ਰੈਕਟਿਸ ਕਰਨੀ ਪਈ ਕਿਉਂਕਿ ਇਹ ਬਹੁਤ ਜ਼ਿਆਦਾ ਲੰਬੀ ਹੈ।
ਦੇਖੋ ਮੈਡਮ, ਦੋਨੋਂ ਬੱਚੇ ਟੈਲੈਂਟਡ ਹੈਗੇ, ਪਰਿਵਾਰ ਦਾ ਕਹਿੰਦੇ ਸੰਸਕਾਰ ਪਰਿਵਾਰ ਤੋਂ ਹੀ ਮਿਲਦੇ ਨੇ। ਬੜੀ ਛੋਟੀ ਉਮਰ 'ਚ ਧਾਰਮਿਕ ਵੀ ਨੇ ਬੱਚੇ ਇਹ, ਤਾਂ ਇੰਨੇ ਅਵਾਰਡਸ ਇਕੱਠੇ ਕਰ ਲਿਆ, ਇਹ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਜੀ। ਕਿਵੇਂ ਲੱਗ ਰਿਹਾ ਜੀ ਅੱਜ, ਕਿੰਨੀ ਕੁ ਮਾਣ ਮਹਿਸੂਸ ਹੋ ਰਿਹਾ ਇਹਨਾਂ ਨੂੰ?
ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਅਤੇ ਮੈਂ ਬਹੁਤ ਹੀ ਆਪਣੇ ਬੱਚਿਆਂ ਉੱਤੇ ਗਰਵ ਮਹਿਸੂਸ ਕਰਦੀ।
ਕਿਵੇਂ ਲੱਗਦਾ ਜੀ, ਅੱਗੇ ਕੀ ਦੇਖਣਾ ਚਾਹੁੰਦੇ ਹੋ ਇਹਨਾਂ ਨੂੰ?
ਮੈਂ ਆਪਣੇ ਬੱਚਿਆਂ ਨੂੰ ਹਮੇਸ਼ਾ ਇੱਕ ਚੰਗੇ ਰਾਹ ਉੱਤੇ ਚੱਲਦੇ ਹੋਏ ਹੀ ਦੇਖਣਾ ਚਾਹੁੰਦੀ ਹਾਂ।
ਤਾਂ ਸਭ ਕੀ ਸ਼ੌਂਕ ਹੀ ਹੈ ਇਹਨਾਂ ਦੇ, ਪੜ੍ਹਾਈ ਵੀ ਕਰਦੇ, ਸ਼ਰਾਰਤੀ ਵੀ ਹੁੰਦੇ ਬੱਚੇ, ਪਰ ਮੈਨੂੰ ਲੱਗਦਾ ਕਿ ਇੰਨੀਆਂ ਪ੍ਰਾਪਤੀਆਂ ਅੱਗੇ ਸਾਰੀ ਸ਼ਰਾਰਤਾਂ ਠੰਡੀਆਂ ਪੈ ਜਾਂਦੀਆਂ।
ਇਹ ਜਿਹੜਾ ਛੋਟਾ ਬੱਚਾ ਹੈ ਜੀ, ਇਹ ਲੋੜ ਤੋਂ ਵੱਧ ਸ਼ਰਾਰਤੀ ਹੈ ਜੀ। ਉਹ ਸ਼ਰਾਰਤ ਨਹੀਂ ਕਰਦਾ ਵੱਡਾ ਵਾਲਾ ਬੱਚਾ ਜੀ। ਇਹਨੇ ਛੋਟੇ ਬੱਚੇ ਨੂੰ ਹੀ ਦੇਖਿਆ ਵੀ ਇਹ ਰਾਸ਼ਟਰਪਤੀ ਨੂੰ ਮਿਲ ਕੇ ਆਇਆ, ਇਹਦਾ ਨਾਮ ਆ ਗਿਆ ਵਰਲਡ ਰਿਕਾਰਡ 'ਤੇ, ਮੈਂ ਵੀ ਕੁਛ ਕਰਕੇ ਦਿਖਾਵਾਂ ਜੀ। ਹੁਣ ਇਹਨੇ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਨਾਮ ਦਰਜ ਕਰਵਾਇਆ। ਹੁਣ ਇਹਦਾ ਮਨ ਹੈ ਵੀ ਮੈਂ ਵੀ ਰਾਸ਼ਟਰਪਤੀ ਨੂੰ ਮਿਲ ਕੇ ਆਵਾਂ। ਉਸ ਟਾਈਮ ਮੈਂ ਮਿਲ ਕੇ ਨਹੀਂ ਆਇਆ। ਬੱਚਾ ਸਿਰਫ ਉਸ ਟਾਈਮ ਤਿੰਨ ਜਣੇ ਅਲਾਓ ਸੀ, ਬੱਚਾ ਅਤੇ ਮਾਤਾ ਪਿਤਾ।
ਬਿਲਕੁਲ, ਇੱਕ ਵਾਰ ਜਾਂਦੇ ਜਾਂਦੇ ਦੋਨਾਂ ਭਰਾਵਾਂ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਇਹਦਾ ਨਾਂ ਗੀਤਾਂਸ਼ ਹੈ, ਜਿਹਨੇ 1 ਮਿੰਟ 54 ਸੈਕਿੰਡ 'ਚ ਹਨੂੰਮਾਨ ਚਾਲੀਸਾ 3 ਸਾਲ 'ਚ ਜਿਹੜਾ ਮੂੰਹ ਜ਼ਬਾਨੀ ਪੜ੍ਹ ਕੇ ਰਿਕਾਰਡ ਹਾਸਲ ਕੀਤਾ ਹੈ। ਦੂਸਰਾ ਮਨਨ ਗੋਇਲ ਦੀ ਤਸਵੀਰ ਦਿਖਾ ਰਹੇ ਹੋ, ਜਿਹਨੇ ਰਮਾਇਣ ਦਾ 108 ਜਿਹੜਾ ਮਣਕਾ ਹੈਗਾ ਉਹ ਆਪਣੇ ਪੜ੍ਹਿਆ ਹੈਗਾ। ਇੱਕ ਵਧੀਆ ਕਹਿ ਸਕਦਾ ਕਿ ਇਸ ਪਰਿਵਾਰ ਹੈਗਾ, ਤਾਂ ਇੱਕ ਉਮੀਦ ਕਰਦਾ ਕਿ ਜਿਵੇਂ ਇਸ ਬੱਚਿਆਂ ਨੇ ਮੌੜ ਮੰਡੀ ਦਾ, ਪੰਜਾਬ ਦਾ ਨਾਂ ਰੌਸ਼ਨ ਕੀਤਾ, ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰੀਕੇ ਨਾਲ ਇਹ ਤਰੱਕੀ ਕਰਦੇ ਰਹਿਣਗੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।